ਕੈਟਰੀਨਾ ਕੈਫ ਅਤੇ ਵਿੱਕੀ ਕੌਸ਼ਲ ਦੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ। ਕੈਟਰੀਨਾ ਕੈਫ ਬਣ ਰਹੇ ਮੰਮੀ। ਰੇਡ 2 ਦੀ ਸ਼ੂਟਿੰਗ ਹੋਈ ਪੂਰੀ। ਇਸ ਵਾਰ ਫਿਲਮ ਵਿੱਚ ਦਿਖਾਈ ਦੇਣਗੇ ਕਈ ਤਰ੍ਹਾਂ ਦੇ ਸੀਨ। ਸਾਊਥ ਵਿੱਚ ਹੋ ਰਿਹਾ ਇਸ ਦਾ ਰੀਮੇਕ। ਰਵੀ ਤੇਜਾ ਇਸ ਫਿਲਮ ਵਿੱਚ ਦਿਖਾਈ ਦੇਣਗੇ। ਅਗਲੇ ਹਫ਼ਤੇ ਸ਼ੁਰੂ ਹੋਵੇਗੀ ਰਜਨੀਕਾਂਤ ਦੀ ਫਿਲਮ ਕੁਲੀ ਦੀ ਸ਼ੂਟਿੰਗ। ਇਸ ਫਿਲਮ ਨੂੰ ਲੈ ਕੇ ਬਹੁਤ ਆਸਾਂ। ਡਾਇਰੈਕਟਰ ਸੰਜੇ ਗੁਪਤਾ ਦੀ ਅਗਲੀ ਫਿਲਮ ਵਿੱਚ ਉਹਨਾਂ ਦੇ ਖਾਸ ਦੋਸਤ ਦਿਖਾਈ ਦੇਣਗੇ ਸੰਜੇ ਦੱਤ। ਸੰਜੇ ਦੱਤ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਲੈ ਕੇ ਉਹ ਕਾਫੀ ਖੁਸ਼ ਹਨ। ਧੜਕ 2 ਵਿੱਚ ਆਨਰ ਕਿਲਿੰਗ ਦਾ ਹੈ ਖਾਸ ਪਹਿਲੂ। ਜਾਤੀ ਆਧਾਰਿਤ ਇਹ ਇੱਕ ਪ੍ਰੇਮ ਕਹਾਣੀ ਤੇ ਆਧਾਰਿਤ ਹੈ। ਇਸ ਫਿਲਮ ਧੜਕ 2 ਨੂੰ ਲੈ ਕੇ ਮਾਮਲਾ ਕਾਫੀ ਗਰਮ ਹੈ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਐਡਵੋਕੇਟ ਸ਼ਾਹਬਾਜ਼ ਸੋਹੀ ਨਾਲ ਵਿਆਹ ਹੋਇਆ ਹੈ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਲਾਵਾ ਹੋਰ ਅਹਿਮ ਸ਼ਖਸੀਅਤਾਂ ਰਹੀਆਂ ਹਾਜ਼ਰ। ਦੇਸ਼ ਦੁਆਬਾ ਟੀਵੀ ਵੱਲੋਂ ਪੇਸ਼ ਕੀਤੀਆਂ ਬਾਲੀਵੁੱਡ ਦੀਆਂ ਖਬਰਾਂ ਵਿੱਚ ਆਪ ਸਭ ਦਾ ਸਵਾਗਤ ਹੈ। ਕੈਟਰੀਨਾ ਕੈਫ ਅਤੇ ਵਿੱਕੀ ਕੌਸ਼ਲ ਦੇ ਪਰਿਵਾਰ ਵੱਲੋਂ ਖੁਸ਼ਖਬਰੀ ਸਾਹਮਣੇ ਆ ਰਹੀ ਹੈ, ਕਿਉਂਕਿ ਕ੍ਰਿਸਮਸ ਤੇ ਕੈਟਰੀਨਾ ਕੈਫ ਮੰਮੀ ਬਣਨ ਜਾ ਰਹੇ ਹਨ। ਲੇਕਿਨ ਅਫੀਸ਼ੀਅਲੀ ਇਹ ਦੋਵੇਂ ਕੁਝ ਵੀ ਨਹੀਂ ਕਹਿ ਰਹੇ, ਲੇਕਿਨ ਬਾਲੀਵੁੱਡ ਦੇ ਵਿੱਚ ਚਰਚਾ ਹੈ ਕਿ ਕੈਟਰੀਨਾ ਕੈਫ ਮੰਮੀ ਬਣਨ ਵਾਲੇ ਹਨ। ਕੈਟਰੀਨਾ ਕੈਫ ਤੇ ਵਿੱਕੀ ਕੌਸ਼ਲ ਇਸ ਸਮੇਂ ਲੰਡਨ ਵਿੱਚ ਛੁੱਟੀ ਮਨਾ ਰਹੇ ਹਨ, ਜਿਸ ਦੀਆਂ ਵੀਡੀਓ ਅਤੇ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹਨ। ਪਰ ਇਹਨਾਂ ਦੋਵਾਂ ਦਾ ਕਹਿਣਾ ਹੈ ਕਿ ਉਹ ਕਿਸੇ ਖਾਸ ਕੰਮ ਦੇ ਲਈ ਲੰਡਨ ਗਏ ਹਨ।
ਵੈਸੇ ਵੀ ਕੈਟਰੀਨਾ ਕੈਫ ਨੇ ਓਵਰਸਾਈਜ਼ ਸ਼ਰਟ ਪਹਿਨਣਾ ਸ਼ੁਰੂ ਕੀਤਾ ਹੈ। ਵਿੱਕੀ ਕੌਸ਼ਲ ਦੇ ਪਿਤਾ ਸ਼ਾਮ ਕੌਸ਼ਲ ਕਾਫੀ ਖੁਸ਼ ਹਨ। ਪੂਰਾ ਪਰਿਵਾਰ ਹੀ ਖੁਸ਼ ਹੈ ਕਿ ਵਿੱਕੀ ਕੌਸ਼ਲ ਬਾਪ ਬਣਨ ਵਾਲੇ ਹਨ। ਇਹ ਤਾਂ ਕੈਟਰੀਨਾ ਕੈਫ ਅਤੇ ਵਿੱਕੀ ਕੌਸ਼ਲ ਨੂੰ ਮਿਲ ਕੇ ਹੀ ਪਤਾ ਲੱਗੇਗਾ ਕਿ ਇਹ ਖਬਰ ਸੱਚ ਹੈ ਜਾਂ ਝੂਠ ਜਾਂ ਸਿਰਫ ਅਫਵਾਹ। ਰਜਨੀਕਾਂਤ ਦੀ ਨਵੀਂ ਫਿਲਮ ਕੁਲੀ ਦਾ ਟਾਈਟਲ ਟੀਜ਼ਰ ਕੁਝ ਦਿਨਾਂ ਵਿੱਚ ਹੀ ਰਿਲੀਜ਼ ਹੋਇਆ ਹੈ। ਇਹ ਰਜਨੀਕਾਂਤ ਦੇ ਕੈਰੀਅਰ ਦੀ 171ਵੀਂ ਫਿਲਮ ਹੈ। ਜੂਨ ਮਹੀਨੇ ਦੀ ਸ਼ੁਰੂਆਤ ਵਿੱਚ ਖਬਰ ਆਈ ਸੀ ਕਿ ਕੁਲੀ ਦੀ ਸ਼ੂਟਿੰਗ 10 ਜੂਨ ਨੂੰ ਚਾਲੂ ਹੋ ਜਾਵੇਗੀ, ਲੇਕਿਨ ਹੁਣ ਅਜਿਹਾ ਕੁਝ ਵੀ ਨਹੀਂ ਹੈ। ਇਹ ਵੀ ਪਤਾ ਲੱਗਾ ਹੈ ਕਿ ਇਸ ਫਿਲਮ ਦੀ ਕਹਾਣੀ ਪੂਰੀ ਨਹੀਂ ਕੀਤੀ ਗਈ, ਲੇਕਿਨ ਸ਼ੂਟਿੰਗ ਸ਼ੁਰੂ ਕਰ ਦਿੱਤੀ ਗਈ, ਪਰ ਇਸ ਦਾ ਟੀਜ਼ਰ ਬਣਾ ਕੇ ਪਹਿਲਾਂ ਹੀ ਆਊਟ ਕੀਤਾ ਗਿਆ। ਇਸ ਫਿਲਮ ਦੇ ਨਿਰਦੇਸ਼ਕ ਲੋਕੇਸ਼ ਕਨਗਰਾਜ ਹਨ। ਇਹ ਵੀ ਪਤਾ ਲੱਗਾ ਹੈ ਕਿ ਇਸ ਫਿਲਮ ਦਾ ਪਹਿਲਾ ਸ਼ਡਿਊਲ ਅਗਲੇ ਹਫ਼ਤੇ ਸ਼ੁਰੂ ਹੋਵੇਗਾ। ਇਸ ਫਿਲਮ ਵਿੱਚ ਰਜਨੀਕਾਂਤ ਦੇ ਇਲਾਵਾ ਸ਼ਰੂਤੀ ਹਸਨ ਵੀ ਅਹਿਮ ਕਿਰਦਾਰ ਵਿੱਚ ਨਜ਼ਰ ਆ ਰਹੇ ਹਨ। ਫਿਲਮ ਦਾ ਨਿਰਮਾਣ ਸਨ ਪਿਕਚਰ ਦੁਆਰਾ ਕੀਤਾ ਜਾ ਰਿਹਾ ਹੈ। ਫਿਲਮ ਦਾ ਸੰਗੀਤ ਅਨਿਰੁੱਧ ਰਵਿਚੰਦਰ ਨੇ ਤਿਆਰ ਕੀਤਾ ਹੈ। ਇਹ ਫਿਲਮ 2025 ਵਿੱਚ ਰਿਲੀਜ਼ ਹੋ ਰਹੀ ਹੈ। ਸੰਜੇ ਦੱਤ ਅਤੇ ਨਿਰਦੇਸ਼ਕ ਸੰਜੇ ਗੁਪਤਾ ਦੇ ਵਿਚਕਾਰ ਬਹੁਤ ਗਹਿਰੀ ਦੋਸਤੀ ਹੈ। ਦੋਵੇਂ ਪਿਛਲੇ 17 ਸਾਲਾਂ ਤੋਂ ਵਧੀਆ ਦੋਸਤ ਚਲੇ ਆ ਰਹੇ ਹਨ ਅਤੇ ਕਈ ਫਿਲਮਾਂ ਕੀਤੀਆਂ ਹਨ। ਹੁਣ ਨਿਰਦੇਸ਼ਕ ਸੰਜੇ ਗੁਪਤਾ ਦੇ ਨਾਲ ਸੰਜੇ ਦੱਤ ਇੱਕ ਅਹਿਮ ਫਿਲਮ ਕਰ ਰਹੇ ਹਨ। ਨਿਰਦੇਸ਼ਕ ਸੰਜੇ ਗੁਪਤਾ ਦਾ ਕਹਿਣਾ ਹੈ ਕਿ ਮੈਂ ਸੰਜੇ ਦੱਤ ਦੇ ਨਾਲ ਇੱਕ ਫਿਲਮ ਕਰਨ ਜਾ ਰਿਹਾ ਹਾਂ। ਉਹਨਾਂ ਦੇ ਮੈਨੇਜਰ ਮੈਨੂੰ ਮਿਲਣ ਆਏ ਸੀ। ਫਿਲਮ ਦੀ ਸਕ੍ਰਿਪਟ ਵੀ ਤਿਆਰ ਹੈ। ਜਲਦੀ ਹੀ ਇਸ ਦਾ ਐਲਾਨ ਕੀਤਾ ਜਾਵੇਗਾ। ਸੰਜੇ ਨੇ ਨਿਰਦੇਸ਼ਕ ਸੰਜੇ ਗੁਪਤਾ ਦੀ ਪਹਿਲੀ ਫਿਲਮ ਆਤਿਸ਼, ਜੋ 1994 ਵਿੱਚ ਆਈ ਸੀ, ਵਿੱਚ ਕੰਮ ਕੀਤਾ ਸੀ। ਦੋਵਾਂ ਨੇ ਹੁਣ ਤੱਕ ਖੌਫ, ਜੰਗ, ਕਾਂਟੇ, ਮੁਸਾਫਰ, 10 ਕਹਾਣੀਆਂ ਸਮੇਤ ਕਈ ਫਿਲਮਾਂ ਵਿੱਚ ਸਾਥ ਕੰਮ ਕੀਤਾ ਹੈ। ਉੱਥੇ ਹੀ ਸੰਜੇ ਦੱਤ ਨੂੰ ਥਲਪਤੀ ਵਿਜੇ ਦੇ ਨਾਲ ਤਾਮਿਲ ਫਿਲਮ ਲਿਓ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਨੇ ਬਾਕਸ ਆਫਿਸ ਤੇ ਵਧੀਆ ਪਰਫਾਰਮੈਂਸ ਕੀਤਾ। ਇਹਨਾਂ ਦਿਨਾਂ ਵਿੱਚ ਸੰਜੇ ਦੱਤ ਅਗਲੀ ਫਿਲਮ ਡਬਲ ਇਸਮਾਰਟ ਦੀ ਸ਼ੂਟਿੰਗ ਵਿੱਚ ਬਿਜੀ ਹਨ। ਇਹ ਫਿਲਮ 15 ਅਗਸਤ ਨੂੰ ਸਿਨੇਮਾ ਘਰਾਂ ਵਿੱਚ ਲੱਗੇਗੀ। ਬਾਲੀਵੁੱਡ ਦੀ ਤਰ੍ਹਾਂ ਸਾਊਥ ਵਿੱਚ ਵੀ ਰੀਮੇਕ ਫਿਲਮਾਂ ਦਾ ਚੱਲਣ ਜਾਰੀ ਹੈ। ਉੱਥੇ ਬਹੁਤ ਸਾਰੀਆਂ ਫਿਲਮਾਂ ਹਿੰਦੀ ਤੋਂ ਵੀ ਬਣ ਰਹੀਆਂ ਹਨ ਅਤੇ ਬਾਲੀਵੁੱਡ ਵਾਲੇ ਵੀ ਸਾਊਥ ਦੀਆਂ ਫਿਲਮਾਂ ਦਾ ਰੀਮੇਕ ਕਰਦੇ ਚਲੇ ਆ ਰਹੇ ਹਨ। ਹਾਲ ਹੀ ਵਿੱਚ ਸਾਊਥ ਨੇ ਅਜੇ ਦੇਵਗਨ ਦੀ ਰੇਡ ਦੀ ਰੀਮੇਕ ਲਖਨਊ ਦੇ ਵਿੱਚ ਸ਼ੂਟ ਕੀਤੀ ਹੈ। ਇਸ ਫਿਲਮ ਦਾ ਨਾਮ ਮਿਸਟਰ ਬੱਚਨ ਹੈ। ਇਸ ਨੂੰ ਤੇਲਗੂ ਵਿੱਚ ਬਣਾਇਆ ਜਾ ਰਿਹਾ ਹੈ। ਰਵੀ ਤੇਜਾ ਇਸ ਵਿੱਚ ਅਜੇ ਵਾਲੇ ਟੈਕਸ ਇੰਸਪੈਕਟਰ ਦੀ ਭੂਮਿਕਾ ਵਿੱਚ ਹਨ। ਉੱਥੇ ਜਗਪਤੀ ਬਾਬੂ ਫਿਲਮ ਵਿੱਚ ਵਿਲਨ ਦੇ ਰੋਲ ਵਿੱਚ ਨਜ਼ਰ ਆ ਰਹੇ ਹਨ। ਅਜੇ ਦੀ ਰੇਡ ਵਿੱਚ ਸੌਰਭ ਸ਼ੁਕਲਾ ਵਿਲਨ ਦੇ ਰੋਲ ਵਿੱਚ ਸਨ। ਇਹੀ ਕਿਰਦਾਰ ਜਗਪਤੀ ਮਿਸਟਰ ਬੱਚਨ ਵਿੱਚ ਪਲੇ ਕਰ ਰਹੇ ਹਨ। ਲਖਨਊ ਦੇ ਵਿੱਚ ਇਸ ਫਿਲਮ ਦਾ ਕੁਝ ਹਿੱਸਾ 32 ਦਿਨਾਂ ਤੱਕ ਫਿਲਮਾਇਆ ਗਿਆ ਹੈ।
ਇਸ ਫਿਲਮ ਦੇ ਸ਼ੂਟਿੰਗ ਸੰਚਾਲਕ ਅਰੁਣ ਸਿੰਘ ਡਿੱਕੀ ਦਾ ਕਹਿਣਾ ਹੈ ਕਿ ਸਬਸਿਡੀ ਅਤੇ ਸ਼ੂਟਿੰਗ ਫਰੈਂਡਲੀ ਹੋਣ ਦੇ ਚਲਦਿਆਂ ਉੱਤਰ ਅਤੇ ਦੱਖਣ ਦੋਵੇਂ ਇੰਡਸਟਰੀ ਦੇ ਮੇਕਰਜ਼ ਲਖਨਊ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਇਸ ਦੀ ਸ਼ੂਟਿੰਗ ਕਰ ਰਹੇ ਹਨ। ਹਿੰਦੀ ਵਿੱਚ ਜੋ ਰੇਡ 2 ਹੈ, ਉਹ ਵੀ 50 ਤੋਂ 52 ਦਿਨਾਂ ਤੱਕ ਇਕੱਲੇ ਲਖਨਊ ਦੀਆਂ ਵੱਖ-ਵੱਖ ਲੋਕੇਸ਼ਨਾਂ ਤੇ ਸ਼ੂਟ ਹੋਈ ਹੈ। ਹਿੰਦੀ ਵਿੱਚ ਜੋ ਪਹਿਲੀ ਰੇਡ ਫਿਲਮ ਬਣੀ ਸੀ, ਇਸ ਦੀ ਬੈਕਗ੍ਰਾਉਂਡ ਯੂਪੀ ਦੀ ਹੈ। ਇਸ ਮੌਕੇ ਤੇ ਅਜੇ ਦੇਵਗਨ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਇਸ ਫਿਲਮ ਤੇ ਰੇਡ 2 ਬਣ ਰਹੀ ਹੈ। ਜੀਰਕਪੁਰ ਸਥਿਤ ਇਤਿਹਾਸਕ ਗੁਰਦੁਆਰਾ ਨਾਭਾ ਸਾਹਿਬ ਵਿੱਚ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਐਡਵੋਕੇਟ ਸ਼ਹਿਬਾਜ਼ ਸੋਹੀ ਦੇ ਨਾਲ ਵਿਆਹ ਹੋਇਆ ਹੈ। ਵਿਆਹ ਦੇ ਬਾਅਦ ਨਿੱਜੀ ਪੈਲੇਸ ਵਿੱਚ ਇੱਕ ਪਾਰਟੀ ਰੱਖੀ ਗਈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਹੋਰ ਕਈ ਮੰਤਰੀ ਅਤੇ ਸੰਸਦ ਮੈਂਬਰ ਪੁੱਜੇ ਹਨ। ਇਸ ਮੌਕੇ ਤੇ ਅਨਮੋਲ ਗਗਨ ਮਾਨ ਕਾਫੀ ਖੁਸ਼ ਨਜ਼ਰ ਆਏ ਹਨ। ਯਾਦ ਰਹੇ, ਆਪ ਸਰਕਾਰ ਬਣਨ ਦੇ ਬਾਅਦ ਮੁੱਖ ਮੰਤਰੀ ਭਗਵੰਤ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਸਾਬਕਾ ਮੰਤਰੀ ਤੇ ਹੁਣ ਸੰਸਦ ਗੁਰਮੀਤ ਸਿੰਘ ਮੀਤ ਹੇਅਰ ਵੀ ਸ਼ਾਦੀ ਕਰ ਚੁੱਕੇ ਹਨ। ਅਜੇ ਦੇਵਗਨ ਆਪਣੀ ਫਿਲਮ ਔਰੋਂ ਮੇਂ ਕਹਾਂ ਦਮ ਥਾ ਨੂੰ ਲੈ ਕੇ ਕਾਫੀ ਚਰਚਾ ਵਿੱਚ ਹਨ। ਇਹ ਵੱਖਰੇ ਹੀ ਤਰ੍ਹਾਂ ਦੀ ਫਿਲਮ ਹੈ। ਪਿਆਰ ਮੁਹੱਬਤ ਦੇ ਤਾਣੇ ਬਾਣੇ ਵਿੱਚ ਇਸ ਫਿਲਮ ਨੂੰ ਤਿਆਰ ਕੀਤਾ ਗਿਆ ਹੈ। ਇਹ ਫਿਲਮ ਕਾਫੀ ਫਲੈਸ਼ਬੈਕ ਵਿੱਚ ਹੈ। ਪਹਿਲਾਂ ਇਸ ਫਿਲਮ ਦਾ 3 ਮਿੰਟ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ ਹੈ, ਜਿਸ ਵਿੱਚ ਬਚਪਨ ਨੂੰ ਦਿਖਾਇਆ ਗਿਆ ਹੈ। ਫਿਰ ਇਸ ਦੇ ਬਾਅਦ ਦੋਵੇਂ ਜਦੋਂ 22 ਸਾਲ ਬਾਅਦ ਜੇਲ੍ਹ ਦੇ ਬਾਹਰ ਮਿਲਦੇ ਹਨ ਤਾਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਦੋਵੇਂ ਆਪਣੇ ਪਿਆਰ ਨੂੰ ਲੈ ਕੇ ਉਹਨਾਂ ਪਿਆਰੇ ਪਲਾਂ ਨੂੰ ਯਾਦ ਕਰਦੇ ਹਨ। ਇਸ ਫਿਲਮ ਦੇ ਵਿੱਚ ਅਜੇ ਦੇਵਗਨ ਦਾ ਸ਼ਾਇਰਾਨਾ ਅੰਦਾਜ਼ ਵੀ ਦੇਖਣ ਨੂੰ ਮਿਲੇਗਾ। ਤੱਬੂ ਦੇ ਨਾਲ ਉਹਨਾਂ ਦੇ ਫਿਲਮਾਏ ਗੀਤ ਵੀ ਬਹੁਤ ਪਸੰਦ ਕੀਤੇ ਜਾ ਰਹੇ ਹਨ। ਇਸ ਫਿਲਮ ਦੇ ਵਿੱਚ ਜਿੱਥੇ ਪਿਆਰ ਮੁਹੱਬਤ ਨੂੰ ਬੜੇ ਪਿਆਰੇ ਢੰਗ ਨਾਲ ਦਿਖਾਇਆ ਗਿਆ ਹੈ, ਉੱਥੇ ਇਸ ਫਿਲਮ ਦੇ ਵਿੱਚ ਸਸਪੈਂਸ ਵੀ ਬਹੁਤ ਵੱਡਾ ਹੈ। ਇਸ ਫਿਲਮ ਦੇ ਵਿੱਚ ਜਿੰਮੀ ਸ਼ੇਰਗਿੱਲ ਵੀ ਇੱਕ ਅਹਿਮ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। 2018 ਵਿੱਚ ਆਈ ਇਸਤਰੀ ਦਾ ਦੂਜਾ ਭਾਗ ਆਉਣ ਵਾਲਾ ਹੈ। ਇਸ ਫਿਲਮ ਵਿੱਚ ਰਾਜਕੁਮਾਰ ਰਾਓ ਅਤੇ ਸ਼ਰਧਾ ਕਪੂਰ ਲੀਡ ਰੋਲ ਵਿੱਚ ਨਜ਼ਰ ਆਉਣਗੇ। 2018 ਵਿੱਚ ਆਈ ਇਸਤਰੀ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ ਸੀ, ਜਿਸ ਕਰਕੇ ਇਸ ਦਾ ਦੂਸਰਾ ਭਾਗ ਵੀ ਬਣਾਇਆ ਗਿਆ ਹੈ। ਨਿਰਮਾਤਾ ਨੇ ਇਸ ਫਿਲਮ ਦੀ ਰਿਲੀਜ਼ ਦੀ ਤਾਰੀਖ ਤੈਅ ਕੀਤੀ ਹੈ। ਇਹ ਫਿਲਮ 15 ਅਗਸਤ ਨੂੰ ਰਿਲੀਜ਼ ਹੋਵੇਗੀ। ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਗਿਆ ਹੈ ਕਿ ਇਸ ਸੁਤੰਤਰਤਾ ਦਿਵਸ ਤੇ ਆ ਰਹੀ ਫਿਲਮ ਨੂੰ ਉਸੇ ਤਰ੍ਹਾਂ ਹੀ ਪਿਆਰ ਦੇਵੋਗੇ ਜਿਵੇਂ ਭਾਗ ਪਹਿਲਾਂ ਨੂੰ ਦਿੱਤਾ ਗਿਆ ਸੀ। ਇਹ ਵੀ ਪਤਾ ਲੱਗਾ ਹੈ ਕਿ ਬਾਕਸ ਆਫਿਸ ਤੇ ਇਸਤਰੀ 2 ਦਾ ਸਾਹਮਣਾ ਅਕਸ਼ੇ ਕੁਮਾਰ ਦੀ ਫਿਲਮ ਖੇਲ ਖੇਲ ਮੇਂ ਦੇ ਨਾਲ ਹੋਵੇਗਾ। ਇਸ ਦੇ ਇਲਾਵਾ ਜੌਨ ਅਬਰਾਹਮ ਦੀ ਫਿਲਮ ਵੇਦਾ ਵੀ 15 ਅਗਸਤ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ।
ਇਸਤਰੀ 2 ਵਿੱਚ ਰਾਜਕੁਮਾਰ ਰਾਓ ਅਤੇ ਸ਼ਰਧਾ ਦੇ ਇਲਾਵਾ ਅਪਰਸ਼ਕਤੀ ਖੁਰਾਨਾ, ਅਭਿਸ਼ੇਕ ਬੈਨਰਜੀ ਵੀ ਮੁੱਖ ਭੂਮਿਕਾ ਵਿੱਚ ਦਿਖਾਈ ਦੇ ਰਹੇ ਹਨ। ਇਹ ਫਿਲਮ ਇੱਕ ਹਾਰਰ ਫਿਲਮ ਹੈ। ਇਸ ਫਿਲਮ ਦੇ ਵਿੱਚ ਸ਼ਰਧਾ ਕਪੂਰ ਦੇ ਇਸ ਰੋਲ ਨੂੰ ਕਾਫੀ ਪਸੰਦ ਕੀਤਾ ਗਿਆ ਹੈ, ਕਿਉਂਕਿ ਸ਼ਰਧਾ ਕਪੂਰ ਦੀਆਂ ਪਹਿਲੀਆਂ ਫਿਲਮਾਂ ਦੇ ਵਿੱਚ ਵੱਖ-ਵੱਖ ਰੋਮਾਂਟਿਕ ਭੂਮਿਕਾ ਵਿੱਚ ਹੀ ਦਿਖਾਈ ਦਿੱਤੀ ਸੀ, ਲੇਕਿਨ ਇਸ ਫਿਲਮ ਦੇ ਵਿੱਚ ਕਾਫੀ ਕੁਝ ਡਰਾਵਨਾ ਦਿਖਾਈ ਦੇਵੇਗਾ। ਐਨੀਮਲ ਫਿਲਮ ਤੋਂ ਬਾਅਦ ਬੌਬੀ ਦਿਓਲ ਦੀ ਕਿਸਮਤ ਬਦਲੀ ਹੈ। ਪਹਿਲਾਂ ਵੀ ਬੌਬੀ ਦਿਓਲ ਨੇ ਕਾਫੀ ਹਿੱਟ ਫਿਲਮਾਂ ਦਿੱਤੀਆਂ ਹਨ, ਲੇਕਿਨ ਜਿਵੇਂ ਹੀ ਐਨੀਮਲ ਫਿਲਮ ਪਰਦੇ ਤੇ ਆਈ ਹੈ, ਉਸ ਤੋਂ ਬਾਅਦ ਬੌਬੀ ਦਿਓਲ ਨੂੰ ਕਾਫੀ ਨੈਗੇਟਿਵ ਭੂਮਿਕਾ ਹੀ ਮਿਲ ਰਹੀਆਂ ਹਨ। ਹੁਣ ਪਤਾ ਲੱਗਾ ਹੈ ਕਿ ਜੂਨੀਅਰ NTR ਦੀ ਆਉਣ ਵਾਲੀ ਫਿਲਮ ਡਰੈਗਨ ਦੇ ਵਿੱਚ ਬੌਬੀ ਦਿਓਲ ਨੂੰ ਸਾਈਨ ਕੀਤਾ ਹੈ। ਐਨੀਮਲ ਫਿਲਮ ਵਿੱਚ ਰਣਵੀਰ ਕਪੂਰ ਮੁੱਖ ਭੂਮਿਕਾ ਵਿੱਚ ਸਨ। ਇਸ ਫਿਲਮ ਨੇ ਬਾਕਸ ਆਫਿਸ ਤੇ ਬਹੁਤ ਵਧੀਆ ਕਲੈਕਸ਼ਨ ਕੀਤਾ ਹੈ। NTR ਦੀ ਇਸ ਫਿਲਮ ਡਰੈਗਨ ਨੂੰ ਕਾਫੀ ਦੇਰ ਤੋਂ ਤਿਆਰ ਕੀਤਾ ਜਾ ਰਿਹਾ ਸੀ। ਸਕ੍ਰਿਪਟ ਤੇ ਕਾਫੀ ਲੰਬਾ ਸਮਾਂ ਕੰਮ ਕੀਤਾ ਗਿਆ। ਫਿਲਮ ਦੀ ਟੀਮ ਨੇ ਬੌਬੀ ਦੇ ਨਾਲ ਖਲਨਾਇਕ ਦੀ ਭੂਮਿਕਾ ਦੇ ਲਈ ਗੱਲਬਾਤ ਕੀਤੀ ਹੈ। ਬੌਬੀ ਦਿਓਲ ਨੇ ਹਾਂ ਕੀਤੀ ਹੈ, ਕਿਉਂਕਿ ਸਾਊਥ ਦਾ ਸੁਪਰਸਟਾਰ ਜੂਨੀਅਰ NTR ਇਸ ਫਿਲਮ ਦਾ ਮੁੱਖ ਕਿਰਦਾਰ ਹੈ। ਜੂਨੀਅਰ NTR ਦੀ ਇਹ 31ਵੀਂ ਫਿਲਮ ਦਾ ਇਸ ਸਮੇਂ ਸ਼ੂਟਿੰਗ ਸ਼ਡਿਊਲ ਤੈਅ ਕੀਤਾ ਜਾ ਰਿਹਾ ਹੈ। ਫਿਲਮ ਡਰੈਗਨ ਦੀ ਕਹਾਣੀ ਭਾਰਤ ਪਾਕਿਸਤਾਨ ਲੜਾਈ ਤੇ ਆਧਾਰਿਤ ਹੈ। ਇਸ ਫਿਲਮ ਵਿੱਚ ਜੂਨੀਅਰ NTR ਅਤੇ ਬੌਬੀ ਦੇ ਨਾਲ ਪ੍ਰਿਯੰਕਾ ਚੋਪੜਾ ਵੀ ਨਜ਼ਰ ਆਵੇਗੀ। ਹਾਲਾਂਕਿ ਫਿਲਮ ਨਿਰਮਾਤਾ ਨੇ ਇਸ ਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ, ਲੇਕਿਨ ਖਾਸ ਸੂਤਰ ਦੱਸਦੇ ਹਨ ਕਿ ਪ੍ਰਿਯੰਕਾ ਚੋਪੜਾ ਦੀ ਖਾਸ ਭੂਮਿਕਾ ਇਸ ਫਿਲਮ ਦੇ ਵਿੱਚ ਨਜ਼ਰ ਆਵੇਗੀ। ਆਲੀਆ ਭੱਟ ਦੀਆਂ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋਈਆਂ ਹਨ, ਜਿਨ੍ਹਾਂ ਵਿੱਚ ਉਸ ਦੇ ਕਿਰਦਾਰ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਹੁਣ ਆਲੀਆ ਭੱਟ ਬਹੁਤ ਜਲਦ ਹੀ ਜਿਗਰਾ ਫਿਲਮ ਵਿੱਚ ਨਜ਼ਰ ਆਵੇਗੀ, ਜਿਸ ਦਾ ਨਿਰਦੇਸ਼ਨ ਵਾਸਨ ਵਾਲਾ ਨੇ ਕੀਤਾ ਹੈ। ਇਹ ਫਿਲਮ ਪਹਿਲਾਂ 27 ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਵਾਲੀ ਸੀ, ਲੇਕਿਨ ਹੁਣ ਇਹ ਫਿਲਮ 11 ਅਕਤੂਬਰ ਨੂੰ ਰਿਲੀਜ਼ ਹੋਵੇਗੀ। ਇਸ ਗੱਲ ਦੀ ਜਾਣਕਾਰੀ ਫਿਲਮ ਮੇਕਰ ਨੇ ਸੋਸ਼ਲ ਮੀਡੀਆ ਤੇ ਦਿੱਤੀ ਹੈ। ਕੈਪਸ਼ਨ ਵਿੱਚ ਲਿਖਿਆ ਹੈ ਕਿ ਆਪਣੇ ਖੁਦ ਦੇ ਇਸ ਜਿਗਰਾ ਦੀ ਰੱਖਿਆ ਦੇ ਲਈ ਕਾਫੀ ਲੰਬਾ ਸਫ਼ਰ ਤੈਅ ਕੀਤਾ ਹੈ। ਫਿਲਮ ਵਿੱਚ ਆਲੀਆ ਨਾ ਸਿਰਫ ਅਭਿਨੈ ਕਰ ਰਹੀ ਹੈ, ਬਲਕਿ ਇਸ ਫਿਲਮ ਦੀ ਸਹਿ ਨਿਰਮਾਤਾ ਵੀ ਹੈ। ਆਲੀਆ ਭੱਟ ਕਰਨ ਜੌਹਰ ਦੇ ਨਾਲ ਇਸ ਫਿਲਮ ਦੇ ਨਿਰਮਾਣ ਵਿੱਚ ਹਿੱਸਾ ਪਾ ਰਹੀ ਹੈ, ਯਾਨੀ ਕਿ ਸਹਾਇਕ ਨਿਰਮਾਤਾ ਬਣੀ ਹੈ। ਇਸ ਫਿਲਮ ਦੀ ਕਹਾਣੀ ਜੇਲ੍ਹ ਤੋੜਨ ਦੀ ਇੱਕ ਘਟਨਾ ਤੇ ਆਧਾਰਿਤ ਹੈ, ਲੇਕਿਨ ਮੁੱਖ ਕੇਂਦਰ ਭੈਣ ਭਰਾ ਦਾ ਪਵਿੱਤਰ ਰਿਸ਼ਤਾ ਹੈ। ਇਸ ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ ਤੇ ਪੋਸਟ ਪ੍ਰੋਡਕਸ਼ਨ ਦਾ ਦਿਨ ਰਾਤ ਕੰਮ ਚੱਲ ਰਿਹਾ ਹੈ।
ਆਲੀਆ ਭੱਟ ਦੀਆਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਦੀ ਸ਼ੂਟਿੰਗ ਵਿੱਚ ਉਹ ਕਾਫੀ ਬਿਜੀ ਹੈ। ਵਿਕਰਾਂਤ ਮੈਸੀ ਦੀ ਫਿਲਮ 12ਵੀਂ ਫੇਲ ਨੇ ਬਾਕਸ ਆਫਿਸ ਤੇ ਤਾਂ ਕਾਫੀ ਵਧੀਆ ਪਰਫਾਰਮੈਂਸ ਕੀਤਾ, ਜਿਸ ਨੇ ਕਰੋੜਾਂ ਰੁਪਏ ਕਮਾ ਕੇ ਨਿਰਮਾਤਾ ਨੂੰ ਦਿੱਤੇ ਹਨ। ਫਿਲਮ ਵਿੱਚ IPS ਅਧਿਕਾਰੀ ਮਨੋਜ ਕੁਮਾਰ ਸ਼ਰਮਾ ਦੇ ਜੀਵਨ ਤੇ ਸੰਘਰਸ਼ਾਂ ਨੂੰ ਇਸ ਫਿਲਮ ਵਿੱਚ ਦਿਖਾਇਆ ਗਿਆ ਹੈ। ਹੁਣ ਇਸ ਫਿਲਮ ਨੂੰ ਲੈ ਕੇ ਨਵਾਂ ਅਪਡੇਟ ਸਾਹਮਣੇ ਆਇਆ ਹੈ। ਸੂਤਰਾਂ ਦਾ ਕਹਿਣਾ ਹੈ ਕਿ ਫਿਲਮ ਦੀ ਸਪੈਸ਼ਲ ਸਕਰੀਨਿੰਗ ਚੀਨ ਦੇ ਸ਼ੰਘਾਈ ਫਿਲਮ ਫੈਸਟੀਵਲ ਵਿੱਚ ਹੋਵੇਗੀ। ਹਾਲਾਂਕਿ ਇਸ ਦੀ ਹਾਲੇ ਤੱਕ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਫਿਰ ਵੀ ਪਤਾ ਲੱਗਾ ਹੈ ਕਿ ਇਹ ਫਿਲਮ ਚੀਨ ਦੇ ਸ਼ੰਘਾਈ ਫੈਸਟੀਵਲ ਵਿੱਚ ਦਿਖਾਈ ਜਾਵੇਗੀ। ਹਾਲਾਂਕਿ ਇਸ ਫਿਲਮ ਨੇ ਦੂਸਰੇ ਦੇਸ਼ਾਂ ਦੇ ਵਿੱਚ ਵੀ ਕਾਫੀ ਕਮਾਈ ਕੀਤੀ ਹੈ, ਜਿਸ ਕਰਕੇ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਇਹ ਫਿਲਮ ਲੱਖਾਂ ਵਿਦਿਆਰਥੀਆਂ ਦੇ ਸੰਘਰਸ਼ ਨੂੰ ਦਿਖਾਉਂਦੀ ਹੈ, ਜੋ UPSC ਦੀ ਪ੍ਰੀਖਿਆ ਦੀ ਤਿਆਰੀ ਕਰਦੇ ਹਨ। ਫਿਲਮ ਵਿੱਚ IPS Manoj ਦੇ ਜੀਵਨ ਨੂੰ ਦਿਖਾਇਆ ਗਿਆ ਹੈ, ਜਿਨ੍ਹਾਂ ਨੇ ਗਰੀਬੀ ਨੂੰ ਮਾਤ ਦੇ ਕੇ IPS ਅਧਿਕਾਰੀ ਬਣਨ ਦਾ ਸਫ਼ਰ ਤੈਅ ਕੀਤਾ ਹੈ। ਇਸ ਫਿਲਮ ਦੇ ਵਿੱਚ ਵਿਕਰਾਂਤ ਚੰਬਲ ਦੇ ਇੱਕ ਨੌਜਵਾਨ ਮਨੋਜ ਦੀ ਭੂਮਿਕਾ ਵਿੱਚ ਹਨ, ਜੋ ਇੱਕ IPS ਅਧਿਕਾਰੀ ਬਣਨਾ ਚਾਹੁੰਦੇ ਹਨ। ਇਸ ਦਾ ਕਾਫੀ ਸੰਘਰਸ਼ ਦਿਖਾਇਆ ਗਿਆ ਹੈ। ਸੰਨੀ ਦਿਓਲ ਇਸ ਸਮੇਂ ਕਈ ਫਿਲਮਾਂ ਦੇ ਵਿੱਚ ਬਿਜੀ ਹਨ। ਪੁਸ਼ਪਾ ਦੇ ਮੇਕਰਜ਼ ਨੇ ਸੰਨੀ ਦੇ ਨਾਲ ਨਵੀਂ ਫਿਲਮ SDGM ਸ਼ੁਰੂ ਕੀਤੀ ਹੈ। ਇਸ ਫਿਲਮ ਦੀ ਕਹਾਣੀ ਵਿੱਚ ਸੰਨੀ ਦਿਓਲ ਨੂੰ ਕਾਫੀ ਤਕੜਾ ਦਿਖਾਇਆ ਗਿਆ ਹੈ। ਸੰਨੀ ਦਿਓਲ ਦੀ ਫਿਲਮ ਗਦਰ 2 ਹਿੱਟ ਹੋਣ ਦੇ ਬਾਅਦ ਉਹਨਾਂ ਦੀ ਕਾਫੀ ਡਿਮਾਂਡ ਹੈ। ਹੁਣ ਲਾਹੌਰ 1947 ਅਤੇ ਪਦਮ ਕੁਮਾਰ ਨਿਰਦੇਸ਼ਿਤ ਫਿਲਮ ਸੂਰਿਆ ਦੀ ਸ਼ੂਟਿੰਗ ਪੂਰੀ ਕਰ ਚੁੱਕੇ ਹਨ। ਕੁਝ ਦਿਨ ਪਹਿਲਾਂ ਬਾਰਡਰ 2 ਦੀ ਵੀ ਘੋਸ਼ਣਾ ਹੋਈ ਸੀ। ਹੁਣ ਬੀਤੇ ਦਿਨੀ SDGM announcement ਹੋਈ ਹੈ। ਫਿਲਮ ਦੀ ਕਹਾਣੀ ਲਿਖੀ ਜਾ ਰਹੀ ਹੈ। ਇਸ ਦੀ ਜਾਣਕਾਰੀ ਲੇਖਣ ਵਿਭਾਗ ਦੇ ਸੌਰਵ ਗੁਪਤਾ ਨੇ ਦਿੱਤੀ ਹੈ। ਸੌਰਵ ਗੁਪਤਾ ਇਸ ਫਿਲਮ ਦੇ ਡਾਇਲੋਗ ਲਿਖ ਰਹੇ ਹਨ। ਸੌਰਵ ਗੁਪਤਾ ਕਾਫੀ ਵਧੀਆ ਲੇਖਕ ਹਨ, ਜਿਨ੍ਹਾਂ ਨੇ ਐਨੀਮਲ ਦੇ ਵੀ ਡਾਇਲੋਗ ਲਿਖੇ ਹਨ। ਸੌਰਵ ਗੁਪਤਾ ਦਾ ਕਹਿਣਾ ਹੈ ਕਿ ਸੰਨੀ ਦਿਓਲ ਦਾ ਕਿਰਦਾਰ ਬਹੁਤ ਜ਼ਬਰਦਸਤ ਹੈ। ਹਾਲਾਂਕਿ ਉਹ ਇਸ ਫਿਲਮ ਦੇ ਵਿੱਚ ਆਮ ਆਦਮੀ ਦੇ ਕਿਰਦਾਰ ਵਿੱਚ ਨਜ਼ਰ ਆ ਰਹੇ ਹਨ, ਜਿਵੇਂ ਕਿ ਆਮ ਆਦਮੀ ਸਾਹਮਣੇ ਦਿਖਾਈ ਦਿੰਦੇ ਹਨ, ਲੇਕਿਨ ਜਦੋਂ ਉਹਨਾਂ ਦੇ ਈਮਾਨ ਨੂੰ ਸੱਟ ਵੱਜਦੀ ਹੈ, ਜਦੋਂ ਕੋਈ ਉਹਨਾਂ ਨੂੰ ਲਲਕਾਰਦਾ ਹੈ ਤਾਂ ਉਹਨਾਂ ਦਾ ਕੀ ਹਾਲ ਹੋਵੇਗਾ, ਇਹ ਸੰਨੀ ਦਿਓਲ ਦੇ ਕਿਰਦਾਰਾਂ ਤੋਂ ਆਮ ਨਜ਼ਰ ਆਉਂਦਾ ਦਿਖਾਈ ਦਿੰਦਾ ਹੈ, ਕਿਉਂਕਿ ਉਹਨਾਂ ਦੀਆਂ ਫਿਲਮਾਂ ਅਜਿਹੀਆਂ ਹਨ ਜੋ ਇੱਕ ਆਮ ਸਧਾਰਨ ਨਾਗਰਿਕ ਤੌਰ ਤੇ ਪਹਿਲਾਂ ਪੇਸ਼ ਕੀਤਾ ਜਾਂਦਾ ਹੈ, ਬਾਅਦ ਵਿੱਚ ਉਹ ਕਾਫੀ ਸ਼ਕਤੀਸ਼ਾਲੀ ਵਿਲਨ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ। ਲੇਖਕ ਸੌਰਵ ਗੁਪਤਾ ਦਾ ਕਹਿਣਾ ਹੈ ਕਿ ਬਹੁਤ ਖੁਸ਼ੀ ਹੈ ਕਿ ਦੱਖਣ ਦੇ ਫਿਲਮ ਮੇਕਰ ਹੁਣ ਬਾਲੀਵੁੱਡ ਦੇ ਫਿਲਮ ਮੇਕਰਾਂ ਦੇ ਨਾਲ ਰਲ ਮਿਲ ਕੇ ਫਿਲਮਾਂ ਬਣਾ ਰਹੇ ਹਨ, ਜੋ ਕਿ ਵਧੀਆ ਹੈ। ਬਹੁਤ ਸਾਰੀਆਂ ਫਿਲਮਾਂ ਹਨ ਜੋ ਦੋਵੇਂ ਰਲ ਕੇ ਬਣਾ ਰਹੇ ਹਨ। ਕਈ ਹਿੰਦੀ ਫਿਲਮਾਂ ਦਾ ਰੀਮੇਕ ਦੱਖਣ ਵਿੱਚ ਹੋ ਰਿਹਾ ਤੇ ਦੱਖਣ ਦੀਆਂ ਬਹੁਤ ਸਾਰੀਆਂ ਫਿਲਮਾਂ ਦਾ ਰੀਮੇਕ ਹਿੰਦੀ ਫਿਲਮਾਂ ਵਿੱਚ ਹੋ ਰਿਹਾ ਹੈ, ਜੋ ਕਿ ਫਿਲਮ ਇੰਡਸਟਰੀ ਦੇ ਲਈ ਸ਼ੁਭ ਸ਼ਗਨ ਹੈ, ਕਿਉਂਕਿ ਕਰੋਨਾ ਦੇ ਦੌਰ ਦੇ ਵਿੱਚ ਫਿਲਮ ਇੰਡਸਟਰੀ ਕਾਫੀ ਡਾਊਨ ਹੋ ਗਈ ਸੀ। ਹੁਣ ਇੰਡਸਟਰੀ ਵਾਪਸ ਉੱਠ ਰਹੀ ਹੈ।
ਜਿਸ ਤਰ੍ਹਾਂ ਥੀਏਟਰ ਲਈ ਫਿਲਮਾਂ ਬਣ ਰਹੀਆਂ ਹਨ, ਇਸੇ ਤਰ੍ਹਾਂ ਸੋਸ਼ਲ ਮੀਡੀਆ, ਨੈਟਫਲਿਕਸ ਅਤੇ ਹੋਰ ਪਲੇਟਫਾਰਮਾਂ ਦੇ ਲਈ ਫਿਲਮਾਂ ਬਣ ਰਹੀਆਂ ਹਨ। ਨਵੇਂ-ਨਵੇਂ ਡਿਜੀਟਲ ਗੈਜਟਸ ਆ ਰਹੇ ਹਨ ਜੋ ਮੇਕਰਜ਼ ਲਈ ਬੂਸਟ ਦਾ ਕੰਮ ਕਰਦੇ ਹਨ, ਜਿਸ ਕਰਕੇ ਇਹ ਫਿਲਮ ਮੇਕਰ ਬਹੁਤ ਖੁਸ਼ ਹਨ, ਕਿਉਂਕਿ ਇੱਕ ਫਿਲਮ ਚੱਲਦੀ ਹੈ ਤਾਂ ਬਹੁਤ ਸਾਰੇ ਘਰਾਂ ਦਾ ਚੁੱਲ੍ਹਾ ਚੱਲਦਾ ਹੈ। ਬੋਨੀ ਕਪੂਰ ਅਤੇ ਸਵਰਗਵਾਸੀ ਅਦਾਕਾਰ ਸ਼੍ਰੀਦੇਵੀ ਦੀ ਛੋਟੀ ਧੀ ਖੁਸ਼ੀ ਕਪੂਰ ਨੇ ਫਿਲਮ ਦਾ ਆਰਚੀਵ ਨਾਲ ਬਾਲੀਵੁੱਡ ਵਿੱਚ ਡੈਬਿਊ ਕੀਤਾ, ਪਰ ਡੈਬਿਊ ਨਾਲੋਂ ਜ਼ਿਆਦਾ ਆਪਣੇ ਪਿਆਰ ਮੁਹੱਬਤ ਕਰਕੇ ਚਰਚਾ ਵਿੱਚ ਬਣੀ ਰਹਿੰਦੀ ਹੈ। ਇਸ ਮੌਕੇ ਤੇ ਖੁਸ਼ੀ ਕਪੂਰ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਫਿਲਮਾਂ ਵਿੱਚ ਆਈ ਹਾਂ। ਮੇਰੀ ਲਾਈਫ ਖੁੱਲ੍ਹੀ ਕਿਤਾਬ ਹੈ। ਮੈਂ ਆਪਣੇ ਪਾਪਾ ਬੋਨੀ ਕਪੂਰ, ਮੰਮੀ ਸ਼੍ਰੀਦੇਵੀ, ਭੈਣ ਜਾਨਵੀ ਕਪੂਰ ਤੋਂ ਬਹੁਤ ਪ੍ਰਭਾਵਿਤ ਹਾਂ। ਜਿਵੇਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰਕੇ ਇੱਕ ਵਧੀਆ ਮੁਕਾਮ ਹਾਸਲ ਕੀਤਾ ਹੈ, ਇਸੇ ਤਰ੍ਹਾਂ ਮੈਂ ਵੀ ਬਾਲੀਵੁੱਡ ਦੇ ਵਿੱਚ ਵਧੀਆ ਮੁਕਾਮ ਹਾਸਲ ਕਰਨਾ ਚਾਹੁੰਦੀ ਹਾਂ ਤਾਂ ਕਿ ਲੋਕ ਕਹਿਣ ਇਹ ਕਿ ਸ਼੍ਰੀਦੇਵੀ ਅਤੇ ਬੋਨੀ ਕਪੂਰ ਦੀ ਬੇਟੀ ਹੈ। ਬਾਕੀ ਪਿਆਰ ਮੁਹੱਬਤ ਦੇ ਚੱਕਰ ਤਾਂ ਚੱਲਦੇ ਰਹਿੰਦੇ ਹਨ। ਲੋਕ ਮੇਰੇ ਬਾਰੇ ਜੋ ਮਰਜ਼ੀ ਕਹਿਣ, ਮੈਨੂੰ ਕੋਈ ਪਰਵਾਹ ਨਹੀਂ, ਲੇਕਿਨ ਮੇਰਾ ਫੋਕਸ ਮੇਰੇ ਕੈਰੀਅਰ ਤੇ ਹੈ। ਮੈਂ ਚਾਹੁੰਦੀ ਹਾਂ ਕਿ ਇੱਕ ਵਧੀਆ ਅਦਾਕਾਰ ਬਣਾਂ। ਬਾਕੀ ਡੇਟਸ ਵੇਟ ਦੀ ਗੱਲ ਛੱਡੋ, ਡੇਟਸ ਕਿਸੇ ਨਾਲ ਵੀ ਹੋਵੇਗੀ, ਉਹ ਗੱਲ ਪ੍ਰਾਈਵੇਟ ਹੈ, ਪਰ ਮੈਂ ਅਜਿਹੀਆਂ ਗੱਲਾਂ ਸਾਹਮਣੇ ਨਹੀਂ ਕਰ ਸਕਦੀ ਕਿਉਂਕਿ ਪਾਪਾ ਦਾ ਡਰ ਹੈ। ਖੁਸ਼ੀ ਕਪੂਰ ਦਾ ਕਹਿਣਾ ਹੈ ਕਿ ਆਰਚੀ ਫਿਲਮ ਵਿੱਚ ਮੇਰੇ ਨਾਲ ਵੇਦਾਗ ਰੈਨਾ ਹਨ। ਅਸੀਂ ਦੋਵਾਂ ਨੇ ਕਾਫੀ ਸਮਾਂ ਇਕੱਠਿਆਂ ਬਿਤਾਇਆ ਹੈ ਤੇ ਲੋਕਾਂ ਨੂੰ ਲੱਗਦਾ ਹੈ ਕਿ ਮੈਂ ਡੇਟ ਕਰ ਰਹੀ ਹਾਂ, ਜਦੋਂ ਕਿ ਇਹ ਫਿਲਮ ਦਾ ਮਾਮਲਾ ਹੈ। ਮੈਨੂੰ ਇਹ ਵੀ ਖੁਸ਼ੀ ਹੈ ਕਿ ਮੇਰੀ ਅਗਲੀ ਫਿਲਮ ਇਬਰਾਹਿਮ ਅਲੀ ਖਾਨ ਦੇ ਨਾਲ ਨਾਦਾਨੀਆਂ ਹੈ। ਫਿਲਮ ਦਾ ਨਿਰਮਾਣ ਧਰਮਾ ਪ੍ਰੋਡਕਸ਼ਨ ਵੱਲੋਂ ਕੀਤਾ ਜਾਵੇਗਾ। ਮੈਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਕਰ ਰਹੀ ਹਾਂ, ਲੇਕਿਨ ਮੈਂ ਫਿਲਹਾਲ ਦੱਸਣਾ ਨਹੀਂ ਚਾਹੁੰਦੀ। ਜਦੋਂ ਗੱਲ ਪੱਕੀ ਹੋਵੇਗੀ ਤਾਂ ਸਾਹਮਣੇ ਆ ਜਾਵੇਗਾ। ਹਮੇਸ਼ਾ ਲਈ ਬੰਦ ਹੋਵੇਗਾ ਪ੍ਰਿਯੰਕਾ ਚੋਪੜਾ ਦਾ ਪੁਰਾਣਾ ਰੈਸਟੋਰੈਂਟ ਸੋਨਾ। ਪ੍ਰਿਯੰਕਾ ਚੋਪੜਾ ਜਿੱਥੇ ਫਿਲਮਾਂ ਦੇ ਵਿੱਚ ਕੰਮ ਕਰ ਰਹੀ ਹੈ, ਉੱਥੇ ਉਸਨੇ ਕਾਫੀ ਪ੍ਰੋਜੈਕਟਾਂ ਦੇ ਵਿੱਚ ਇਨਵੈਸਟ ਕੀਤਾ ਹੋਇਆ ਹੈ, ਜਿਵੇਂ ਕਿ ਹੋਟਲ ਸੋਨਾ। ਮਾਰਚ 2001 ਵਿੱਚ ਕੋਵਿਡ ਦੇ ਚਲਦਿਆਂ ਉਸਨੇ ਇਸ ਦੀ ਸ਼ੁਰੂਆਤ ਕੀਤੀ ਸੀ। ਇਹ ਰੈਸਟੋਰੈਂਟ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰੀ ਦੇ ਕਾਰਨ ਕਾਫੀ ਮਸ਼ਹੂਰ ਵੀ ਹੋ ਗਿਆ, ਲੇਕਿਨ ਅਗਸਤ 2023 ਵਿੱਚ ਐਲਾਨ ਕੀਤਾ ਸੀ ਕਿ ਉਹ ਇਸ ਤੋਂ ਵੱਖ ਹੋ ਰਹੀ ਹੈ, ਜਿਸ ਲਈ ਉਸਨੇ ਮਨੀਸ਼ ਗੋਇਲ ਨਾਲ ਸਹਿ ਸਥਾਪਨਾ ਕੀਤੀ ਸੀ। ਪ੍ਰਿਯੰਕਾ ਚੋਪੜਾ ਦਾ ਕਹਿਣਾ ਹੈ ਕਿ 3 ਸਾਲ ਦੇ ਸਫ਼ਰ ਤੋਂ ਬਾਅਦ ਇਹ ਜਲਦੀ ਹੀ ਬੰਦ ਹੋਵੇਗਾ। ਇਹ ਹੋਟਲ ਇੰਨਾ ਮਸ਼ਹੂਰ ਹੋਇਆ ਕਿ ਇਹ ਫਿਲਮੀ ਹਸਤੀਆਂ ਦੇ ਲਈ ਪਸੰਦੀਦਾ ਹੋਟਲ ਬਣ ਗਿਆ ਸੀ। ਪ੍ਰਿਯੰਕਾ ਚੋਪੜਾ ਦਾ ਕਹਿਣਾ ਹੈ ਕਿ ਉਸ ਦਾ ਮੁੱਖ ਉਦੇਸ਼ ਜ਼ਿੰਦਗੀ ਦਾ ਫਿਲਮਾਂ 'ਚ ਐਕਟਿੰਗ ਹੈ, ਜਿਸ ਕਰਕੇ ਉਹ ਇਸ ਹੋਟਲ ਦੇ ਲਈ ਟਾਈਮ ਪੂਰਾ ਨਹੀਂ ਦੇ ਸਕਦੀ, ਜਿਸ ਕਰਕੇ ਉਸਨੇ ਇਹ ਬੰਦ ਕਰਨ ਦਾ ਫੈਸਲਾ ਕੀਤਾ ਹੈ।
ਡਾਇਰੈਕਟਰ ਮੇਘਨਾ ਗੁਲਜ਼ਾਰ ਜਲਦ ਹੀ ਇੱਕ ਬਹੁਤ ਵੱਡੀ ਫਿਲਮ ਲੈ ਕੇ ਆ ਰਹੇ ਹਨ। ਉਹਨਾਂ ਨੇ 2019 ਵਿੱਚ ਹੈਦਰਾਬਾਦ ਵਿੱਚ ਹੋਏ ਜਬਰ ਜਨਾਹ ਮਾਮਲੇ ਤੇ ਇੱਕ ਫਿਲਮ ਬਣਾਉਣ ਦਾ ਫੈਸਲਾ ਕੀਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਮੇਘਨਾ ਗੁਲਜ਼ਾਰ ਇਸ ਫਿਲਮ ਦੀ ਸ਼ੂਟਿੰਗ ਇਸ ਸਾਲ ਦੇ ਅੰਤ ਵਿੱਚ ਕਰਨਗੇ। ਇਸ ਫਿਲਮ ਦੀ ਇਸ ਸਮੇਂ ਕਾਸਟਿੰਗ ਚੱਲ ਰਹੀ ਹੈ ਅਤੇ ਫਿਲਮ ਵੀ ਲਿਖੀ ਜਾ ਰਹੀ ਹੈ। ਫਿਲਹਾਲ ਇਸ ਫਿਲਮ ਦਾ ਨਾਂ ਤੈਅ ਨਹੀਂ ਕੀਤਾ ਗਿਆ। ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਨਿਰਦੇਸ਼ਕ ਮੇਘਨਾ ਗੁਲਜ਼ਾਰ ਇਸ ਫਿਲਮ ਦੇ ਲਈ ਕਰੀਨਾ ਕਪੂਰ ਅਤੇ ਆਯੁਸ਼ਮਾਨ ਖੁਰਾਨਾ ਨਾਲ ਗੱਲਬਾਤ ਕਰ ਰਹੇ ਹਨ। ਇਹ ਇੱਕ ਬਹੁਤ ਹੀ ਦਮਦਾਰ ਫਿਲਮ ਹੈ, ਜਿਸ ਵਿੱਚ ਇੱਕ ਲੜਕੀ ਦੇ ਜੀਵਨ ਨੂੰ ਦਿਖਾਇਆ ਗਿਆ ਹੈ। ਕਰੀਨਾ ਕਪੂਰ ਅਤੇ ਆਯੁਸ਼ਮਾਨ ਖੁਰਾਨਾ ਨੇ ਇਸ ਫਿਲਮ ਦੀ ਸਕ੍ਰਿਪਟ ਸੁਣੀ ਹੈ, ਜੋ ਉਹਨਾਂ ਨੂੰ ਬਹੁਤ ਹੀ ਪਸੰਦ ਹੈ। ਦੋਵਾਂ ਨੇ ਇਸ ਫਿਲਮ ਨੂੰ ਕਰਨ ਦੇ ਲਈ ਸਹਿਮਤੀ ਦੇ ਦਿੱਤੀ ਹੈ। ਇਹ ਫਿਲਮ 2025 ਵਿੱਚ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਇਸ ਫਿਲਮ ਵਿੱਚ ਕਰੀਨਾ ਅਤੇ ਆਯੁਸ਼ਮਾਨ ਖੁਰਾਨਾ ਪਹਿਲੀ ਵਾਰ ਕੰਮ ਕਰਦੇ ਨਜ਼ਰ ਆਉਣਗੇ। ਕਰੀਨਾ ਕਪੂਰ ਨੇ ਵੀ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਉਹ ਮੇਘਨਾ ਗੁਲਜ਼ਾਰ ਨਾਲ ਇੱਕ ਬਹੁਤ ਵਧੀਆ ਫਿਲਮ ਕਰ ਰਹੇ ਹਨ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਮੇਘਨਾ ਗੁਲਜ਼ਾਰ ਵਰਗੀ ਵਧੀਆ ਨਿਰਦੇਸ਼ਕ ਦੇ ਨਾਲ ਕੰਮ ਕਰ ਰਹੀ ਹਾਂ। ਬਾਲੀਵੁੱਡ ਵਿੱਚ ਅੱਜ ਵੱਖ-ਵੱਖ ਤਰ੍ਹਾਂ ਦੇ ਫਿਲਮ ਮੇਕਿੰਗ ਤੇ ਤਜਰਬੇ ਕੀਤੇ ਜਾ ਰਹੇ ਹਨ। ਬਾਲੀਵੁੱਡ ਨੂੰ ਲਗਾਤਾਰ ਕਮਰਸ਼ੀਅਲ ਫਿਲਮਾਂ ਦਿੰਦੇ ਰਹਿਣ ਵਾਲੇ ਬੜੇ ਬੈਨਰ ਤੋਂ ਲੈ ਕੇ ਛੋਟੇ ਬੈਨਰ ਤੱਕ ਵੱਖ-ਵੱਖ ਫਿਲਮਾਂ ਤੇ ਤਜਰਬੇ ਕਰ ਰਹੇ ਹਨ। ਕਰਨ ਜੌਹਰ ਅਤੇ ਸ਼ਾਹਰੁਖ ਖਾਨ ਦੇ ਬੈਨਰ ਵੀ ਵਧੀਆ ਫਿਲਮਾਂ ਦਾ ਨਿਰਮਾਣ ਕਰਨ ਦੇ ਵਿੱਚ ਲੱਗੇ ਹੋਏ ਹਨ। ਕਰਨ ਦੇ ਪ੍ਰੋਡਕਸ਼ਨ ਤੋਂ ਜਿੱਥੇ ਧੜਕ 2 ਜਾਤੀ ਨੂੰ ਲੈ ਕੇ ਫਿਲਮ ਬਣਾਈ ਗਈ, ਜਿਸ ਵਿੱਚ ਆਨਰ ਕਿਲਿੰਗ ਦਾ ਮੁੱਦਾ ਹੈ। ਧੜਕ 2 ਵਿੱਚ ਮੱਧ ਪ੍ਰਦੇਸ਼ ਦੇ ਕਈ ਲੋਕਲ ਆਰਟਿਸਟ ਵੀ ਕੰਮ ਕਰ ਰਹੇ ਹਨ। ਇਸ ਫਿਲਮ ਨੂੰ ਸ਼ਾਜੀਆ ਇਕਬਾਲ ਨੇ ਡਾਇਰੈਕਟ ਕੀਤਾ ਹੈ। ਇਹ ਫਿਲਮ 22 ਨਵੰਬਰ ਨੂੰ ਰਿਲੀਜ਼ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਧਰਮਾ ਪ੍ਰੋਡਕਸ਼ਨ ਨੇ ਕੁਝ ਸਾਲ ਪਹਿਲਾਂ 14 ਨਵੇਂ ਡਾਇਰੈਕਟਰਾਂ ਦੀ ਸੂਚੀ ਤਿਆਰ ਕੀਤੀ ਸੀ, ਜਿਸ ਨੂੰ ਲੈ ਕੇ ਉਹ ਵੱਖ-ਵੱਖ ਫਿਲਮਾਂ ਦਾ ਨਿਰਮਾਣ ਕਰਦੇ ਆ ਰਹੇ ਹਨ। ਇਹਨਾਂ ਵਿੱਚ ਡਾਇਰੈਕਟਰ ਸ਼ਾਜੀਆ ਨੂੰ ਧੜਕ 2 ਡਾਇਰੈਕਟ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸ ਫਿਲਮ ਦੀ ਕਹਾਣੀ ਆਨਰ ਕਿਲਿੰਗ ਦੇ ਆਲੇ-ਦੁਆਲੇ ਘੁੰਮਦੀ ਹੈ। ਇਸ ਫਿਲਮ ਦਾ ਮੁੱਖ ਪਲਾਟ ਮੱਧ ਪ੍ਰਦੇਸ਼ ਦੇ ਇੱਕ ਪਿੰਡ ਦਾ ਹੈ। ਫਿਲਮ ਮੇਕਰ ਨੇ ਇਸ ਫਿਲਮ ਨੂੰ ਦਿੱਲੀ, ਮੁੰਬਈ, ਬੈਂਗਲੌਰ ਦੇ ਬਜਾਏ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਇਲਾਕੇ ਵਿੱਚ ਸੈੱਟ ਲਗਾ ਕੇ ਕੀਤਾ ਹੈ, ਕਿਉਂਕਿ ਜਦੋਂ ਬਾਹਰ ਸੈੱਟ ਲਗਾਏ ਜਾਂਦੇ ਹਨ ਤਾਂ ਸਸਤਾ ਵੀ ਪੈਂਦਾ ਹੈ ਅਤੇ ਕਿਸੇ ਦੀ ਤਰ੍ਹਾਂ ਦੀ ਡਿਸਟਰਬੈਂਸ ਨਹੀਂ ਹੁੰਦੀ। ਲੋਕ ਸ਼ੂਟਿੰਗ ਦੇਖਣ ਆਉਂਦੇ ਹਨ, ਲੇਕਿਨ ਤੰਗ ਨਹੀਂ ਕਰਦੇ। ਇਸ ਲਈ ਉਹਨਾਂ ਨੇ ਇਸ ਫਿਲਮ ਦੇ ਵਿੱਚ ਕੁਝ ਰੀਅਲ ਕਿਰਦਾਰਾਂ ਨੂੰ ਪਿੰਡਾਂ ਵਿੱਚੋਂ ਹੀ ਲਿਆ ਹੈ। ਇਸ ਫਿਲਮ ਦੇ ਵਿੱਚ ਸਿਧਾਂਤ ਚਤੁਰਵੇਦੀ ਅਤੇ ਤ੍ਰਿਪਤੀ ਡਿਮਰੀ ਮੁੱਖ ਭੂਮਿਕਾ ਦੇ ਵਿੱਚ ਹਨ। ਵਿਪਨ ਨੇ ਮਨੋਜ ਬਾਜਪਾਈ ਦੇ ਨਾਲ ਫਿਲਮ ਭਈਆ ਜੀ ਵਿੱਚ ਵੀ ਕੰਮ ਕੀਤਾ ਹੈ।
ਇਸ ਫਿਲਮ ਦੇ ਵਿੱਚ ਸਿਧਾਂਤ ਅਤੇ ਤ੍ਰਿਪਤੀ ਕਾਲਜ ਦੇ ਵਿਦਿਆਰਥੀ ਹਨ। ਦੋਵਾਂ 'ਚ ਪਿਆਰ ਹੋ ਜਾਂਦਾ ਹੈ, ਲੇਕਿਨ ਸਮਾਜ ਇਹਨਾਂ ਨੂੰ ਪਸੰਦ ਨਹੀਂ ਕਰਦਾ। ਇਸੇ ਨੂੰ ਲੈ ਕੇ ਇਹ ਫਿਲਮ ਬਣਾਈ ਗਈ ਹੈ। ਭੋਪਾਲ ਦੇ ਕਲਾਕਾਰਾਂ ਦੀ ਚੋਣ ਆਸਿਫ ਅਖਤਰ ਅਲੀ ਅਤੇ ਉਹਨਾਂ ਦੀ ਟੀਮ ਨੇ ਕੀਤੀ ਹੈ। ਇਸ ਤੋਂ ਪਹਿਲਾਂ ਤ੍ਰਿਪਤੀ ਡਿਮਰੀ ਐਨੀਮਲ ਫਿਲਮ ਦੇ ਵਿੱਚ ਵੀ ਇੱਕ ਬੋਲਡ ਸ਼ੂਟਿੰਗ ਕਰਕੇ ਕਾਫੀ ਪ੍ਰਸਿੱਧ ਹੋਈ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ ਜੋ ਸਾਡੇ ਸਮਾਜ ਨੂੰ ਪੇਸ਼ ਕਰ ਰਹੀ ਹੈ ਕਿ ਕਿਵੇਂ ਦੋ ਪਿਆਰ ਕਰਨ ਵਾਲਿਆਂ ਦਾ ਸਮਾਜ ਦੁਸ਼ਮਣ ਬਣ ਜਾਂਦਾ ਹੈ। ਧੜਕ 2 ਦੇ ਵਿੱਚ ਅਜਿਹਾ ਸਭ ਕੁਝ ਦਿਖਾਇਆ ਗਿਆ ਹੈ ਜੋ ਸਾਡੇ ਸਮਾਜ ਦੇ ਵਿੱਚ ਅੱਜ ਵੀ ਵਾਪਰਦਾ ਹੈ। ਫਿਲਮ ਕਿੱਲ ਦੇ ਵਿੱਚ ਕਮਾਂਡੋ ਦੀ ਭੂਮਿਕਾ ਦੇ ਲਈ ਲਕਸ਼ ਲਾਲਵਾਨੀ ਨੇ 9 ਮਹੀਨੇ ਦੀ ਟ੍ਰੇਨਿੰਗ ਲਈ ਹੈ। ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਰਾਘਵ ਜੁਆਲ ਵੀ ਮੇਨ ਲੀਡ ਵਿੱਚ ਦਿਖਾਈ ਦੇਣਗੇ। ਕੁਝ ਦਿਨ ਪਹਿਲਾਂ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਲਕਸ਼ੇ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਲਕਸ਼ੇ ਨੇ ਇਸ ਕਿਰਦਾਰ ਦੇ ਲਈ 9 ਮਹੀਨੇ ਦੀ ਸਖਤ ਟ੍ਰੇਨਿੰਗ ਲਈ ਹੈ। ਇਸ ਦੇ ਇਲਾਵਾ ਉਹਨਾਂ ਨੇ ਡੇਲੀ ਰੂਟੀਨ ਨੂੰ ਵੀ ਬਦਲਿਆ ਹੈ। ਇਸ ਫਿਲਮ ਦੇ ਵਿੱਚ ਕਾਫੀ ਐਕਸ਼ਨ ਹੈ, ਜਿਸ ਨੂੰ ਲੋਕ ਪਸੰਦ ਕਰਨਗੇ। ਲਕਸ਼ਯ ਲਾਲਵਾਨੀ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਫਿਲਮ ਕਿੱਲ ਦੇ ਵਿੱਚ ਕਮਾਂਡੋ ਦੀ ਭੂਮਿਕਾ ਕਰ ਰਹੇ ਹਨ। ਇਸ ਫਿਲਮ ਦੇ ਲਈ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਸ ਦੇ ਨਾਲ ਹੀ ਉਹ ਇੱਕ ਕੁਸ਼ਤੀ ਦੇ ਵਧੀਆ ਖਿਡਾਰੀ ਹਨ। ਇਹ ਇੱਕ ਐਕਸ਼ਨ ਫਿਲਮ ਹੈ। ਇਸ ਫਿਲਮ ਦੇ ਵਿੱਚ ਕਾਫੀ ਐਕਸ਼ਨ ਸੀਨ ਦਿਖਾਏ ਗਏ ਹਨ, ਜਿਸ ਨੂੰ ਕਾਫੀ ਮਿਹਨਤ ਦੇ ਨਾਲ ਤਿਆਰ ਕੀਤਾ ਹੈ। ਇਸ ਫਿਲਮ ਨੂੰ ਨਿਖਿਲ ਨਾਗੇਸ਼ ਭੱਟ ਨੇ ਡਾਇਰੈਕਟ ਕੀਤਾ ਹੈ। ਕਰਨ ਜੌਹਰ ਨੇ ਗੁਨੀਤਾ ਮੋਂਗਾ ਕਪੂਰ ਦੇ ਨਾਲ ਮਿਲ ਕੇ ਇਸ ਫਿਲਮ ਦਾ ਨਿਰਮਾਣ ਕੀਤਾ ਹੈ। ਆਮੀਰ ਖਾਨ ਦੇ ਬੇਟੇ ਜੁਨੈਦ ਖਾਨ ਦਾ ਬਾਲੀਵੁੱਡ ਦੇ ਵਿੱਚ ਡੈਬਿਊ ਹੋ ਗਿਆ ਹੈ। ਉਹਨਾਂ ਦੀ ਫਿਲਮ ਮਹਾਰਾਜਾ ਨੈਟਫਲਿਕਸ ਤੇ ਰਿਲੀਜ਼ ਹੋਈ ਹੈ। ਇਹ ਧਰਮ ਦੇ ਕਥਿਤ ਠੇਕੇਦਾਰਾਂ ਦੀ ਪੋਲ ਖੋਲ੍ਹਣ ਵਾਲੀ ਫਿਲਮ ਹੈ। ਜੁਨੈਦ ਨੇ ਇਸ ਫਿਲਮ ਵਿੱਚ ਪੱਤਰਕਾਰ ਅਤੇ ਸਮਾਜ ਸੁਧਾਰਕ ਦਾ ਰੋਲ ਕੀਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਜੁਨੈਦ ਨੂੰ ਅਮੀਰ ਦੇ ਬੇਟੇ ਹੋਣ ਦਾ ਫਾਇਦਾ ਨਹੀਂ ਮਿਲਿਆ ਹੈ। ਜੁਨੈਦ ਨੇ ਵੀ ਇਸ ਦਾ ਕੋਈ ਵੀ ਫਾਇਦਾ ਨਹੀਂ ਲਿਆ ਹੈ, ਆਪਣੇ ਪਿਤਾ ਅਮੀਰ ਖਾਨ ਦਾ ਨਾਮ ਨਹੀਂ ਲਿਆ। ਅਮੀਰ ਖਾਨ ਵੀ 55 ਦਿਨਾਂ ਵਿੱਚ ਸ਼ੂਟਿੰਗ ਸ਼ਡਿਊਲ ਵਿੱਚ ਇੱਕ ਵਾਰ ਹੀ ਇਸ ਫਿਲਮ ਦੇ ਸੈੱਟ ਤੇ ਆਏ ਹਨ। ਇਸ ਫਿਲਮ ਨੂੰ ਮੁੰਬਈ ਦੇ ਇਲਾਵਾ ਗੁਜਰਾਤ ਦੇ ਵਿੱਚ ਵੀ ਪੁਰਾਣੀ ਰਿਆਸਤ ਦੇ ਇਲਾਕੇ ਵਿੱਚ ਸ਼ੂਟ ਕੀਤਾ ਗਿਆ। ਇਸ ਫਿਲਮ ਦੀ ਖਾਸ ਗੱਲ ਇਹ ਹੈ ਕਿ ਦੋ ਕੈਮਰਾ ਸੈੱਟ ਲਗਾ ਕੇ ਇਸ ਫਿਲਮ ਦੇ ਸੀਨ ਫਿਲਮਾਏ ਗਏ, ਜਿਸ ਕਰਕੇ ਇਹ 55 ਦਿਨਾਂ ਵਿੱਚ ਪੂਰੀ ਕੀਤੀ ਗਈ, ਨਹੀਂ ਤਾਂ ਇਸ ਫਿਲਮ ਦਾ ਕਾਫੀ ਲੰਬਾ ਸ਼ਡਿਊਲ ਸੀ। ਗੁਜਰਾਤ ਵਿੱਚ ਸ਼ੂਟਿੰਗ ਕਰਨ ਤੋਂ ਪਹਿਲਾਂ ਕਾਫੀ ਇਹਨਾਂ ਜਗ੍ਹਾ ਦੀ ਛਾਣਬੀਣ ਕੀਤੀ ਗਈ ਅਤੇ ਕਈ ਸੀਨ ਫਿਲਮਾਏ ਗਏ ਹਨ।
ਅਜਿਹੇ ਇਲਾਕੇ ਲਏ ਗਏ ਹਨ ਜਿੱਥੇ ਬ੍ਰਿਟਿਸ਼ ਕਾਲ ਦੇ ਘਰ ਹੋਣ। ਜੁਨੈਦ ਨੇ ਇਸ ਫਿਲਮ ਦੇ ਵਿੱਚ ਕੰਮ ਕਰਨ ਦੇ ਲਈ ਇਸੇ ਕਿਰਦਾਰ ਨੂੰ ਨਿਭਾਉਣ ਦੇ ਲਈ ਥੀਏਟਰ ਵੀ ਕੀਤਾ ਹੈ। ਇਸ ਤੋਂ ਪਹਿਲਾਂ ਉਸਨੇ ਕਾਫੀ ਸਟੇਜ ਵੀ ਕੀਤੀ ਹੈ। ਫਿਲਮ ਦੇ ਡਾਇਰੈਕਟਰ ਦਾ ਕਹਿਣਾ ਹੈ ਕਿ ਜੁਨੈਦ ਤੇ ਪ੍ਰਭਾਵ ਅਮੀਰ ਖਾਨ ਦਾ ਨਾ ਪਵੇ, ਜਿਸ ਕਰਕੇ ਅਮੀਰ ਖਾਨ ਸੈੱਟ ਤੇ ਘੱਟ ਹੀ ਆਉਂਦੇ ਸਨ ਤਾਂ ਕਿ ਜੁਨੈਦ ਵਧੀਆ ਕੰਮ ਕਰ ਸਕੇ। ਜੁਨੈਦ ਇੱਕ ਬਹੁਤ ਵਧੀਆ ਕਲਾਕਾਰ ਹੈ। ਮਹਾਰਾਜਾ ਫਿਲਮ ਤੋਂ ਉਸ ਦਾ ਕਿਰਦਾਰ ਸਾਰਿਆਂ ਦੇ ਸਾਹਮਣੇ ਆਵੇਗਾ। ਹਰ ਕੋਈ ਉਸ ਦੀ ਐਕਟਿੰਗ ਨੂੰ ਪਸੰਦ ਕਰ ਰਿਹਾ ਹੈ। ਦੇਸ਼ ਦੁਆਬਾ ਟੀਵੀ ਵੱਲੋਂ ਬਾਲੀਵੁੱਡ ਖਬਰਾਂ ਦੇਖਣ ਦੇ ਲਈ ਆਪ ਸਭ ਦਾ ਬਹੁਤ-ਬਹੁਤ ਧੰਨਵਾਦ। ਦੇਸ਼ ਦੁਆਬਾ ਟੀਵੀ ਵੱਲੋਂ ਪੇਸ਼ ਕੀਤੀਆਂ ਬਾਲੀਵੁੱਡ ਦੀਆਂ ਖਬਰਾਂ ਸੰਬੰਧੀ ਆਪਣੇ ਵਿਚਾਰ ਦੇਵੋ ਅਤੇ ਲਾਈਕ ਅਤੇ ਸਾਂਝਾ ਕਰੋ। ਇਸ ਨਾਲ ਜਿੱਥੇ ਸਾਨੂੰ ਸਾਡੀ ਮੀਡੀਆ ਟੀਮ ਨੂੰ ਖੁਸ਼ੀ ਮਿਲੇਗੀ, ਉੱਥੇ ਖਬਰਾਂ ਨੂੰ ਹੋਰ ਵੀ ਵਧੀਆ ਤਿਆਰ ਕਰਨ ਅਤੇ ਪੇਸ਼ ਕਰਨ ਲਈ ਬਲ ਮਿਲੇਗਾ। ਬਹੁਤ ਬਹੁਤ ਧੰਨਵਾਦ।